ਹੀ ਪੂਰਾ ਸੂਰਾ ਕਿਹਾ ਜਾਵੇਗਾ। Waheguru Ji Ka Khalsa Waheguru Ji Ki Fateh.
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਕਾਕਾ ਗੁਰਪ੍ਰੀਤ ਸਿੰਘ ਤੇ ਹਰਗੁਣ ਕੌਰ, ਜਿਨ੍ਹਾਂ ਨੇ ਆਪ ਜੀ ਨੂੰ ਦੱਸਣ ਦਾ ਯਤਨ ਕੀਤਾ ਵੀ ਸਿੱਖ ਦੀ ਰਹਿਣੀ ਕੀ ਹੈ, ਸਿੱਖ ਨੂੰ ਕਿਸ ਤਰ੍ਹਾਂ ਰਹਿਣਾ ਚਾਹੀਦਾ ਹੈ, ਸਿੱਖ ਮਰਿਆਦਾ ਕੀ ਹੈ, ਇਸ ਬਾਰੇ ਆਪ ਜੀ ਨੂੰ ਦੱਸਿਆ ਹੈ। ਸੋ ਬਹੁਤ ਬਹੁਤ ਧੰਨਵਾਦ ਹੈ ਦੋਵਾਂ ਬੱਚਿਆਂ ਦਾ, ਗੁਰਪ੍ਰੀਤ ਸਿੰਘ ਦਾ ਅਤੇ ਹਰਗੁਣ ਕੌਰ ਦਾ। ਸਤਿਗੁਰ ਕਿਰਪਾ ਕਰਨ, ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ। ਹੁਣ ਮੈਂ ਬੇਨਤੀ ਕਰਾਂ ਕਿ ਅਸਮੀਤ ਸਿੰਘ ਅਤੇ ਲਵਪ੍ਰੀਤ ਸਿੰਘ ਉਹ ਸਤਿਗੁਰਾਂ ਦੀ ਹਜ਼ੂਰੀ ਵਿੱਚ ਪਹੁੰਚਣ। ਉਹ ਆਪ ਜੀ ਨੂੰ ਇੱਕ ਕਵਿਤਾ ਰਾਹੀਂ ਗੁਰੂ ਕੇ ਚਰਨਾਂ ਦੇ ਨਾਲ ਜੁੜਨ ਦਾ ਯਤਨ ਕਰਨਗੇ। ਆਓ ਇਹਨਾਂ ਪਾਸੋਂ ਸਰਵਣ ਕਰੋ, ਅਸ਼ਮੀਤ ਸਿੰਘ ਅਤੇ ਲਵਪ੍ਰੀਤ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤੋਂ ਉਪਰੰਤ ਫਿਰ ਆਪਾਂ ਸਮਾਪਤੀ ਕੀ ਅਰਦਾਸ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Waheguru Ji Ka Khalsa Waheguru Ji Ki Fateh.
ਕਰਕੇ ਕਰਮ ਪ੍ਰੀਤਮ ਮੇਰੇ, ਚੱਕ ਦੇ ਦੂਰ ਪਾਪ ਦੇ ਨੇਰੇ। ਲਗ ਜੜ ਕਰ ਖੁਸ਼ੀਆਂ ਦੇ ਡੇਰੇ, ਜੀ ਗਮ ਦੂਰ ਨਸਾ ਲੈਣਾ। ਕਰਕੇ ਮੇਰ ਮੇਰਾ ਦਿਆ ਸਾਈਆਂ, ਆਪਣਾ ਜਸ ਕਰਵਾ ਲੈਣਾ। ਕਰਕੇ ਮੇਰ ਮੇਰਾ ਦਿਆ ਸਾਈਆਂ, ਆਪਣਾ ਜਸ ਕਰਵਾ ਲੈਣਾ।
ਇਹ ਜਗ ਜਿੱਲਣ ਮਾਇਆ ਸੰਦਾ, ਰੱਖਿਆ ਜਕੜ ਜੰਜੀਰੀ ਬੰਦਾ। ਖੋਲੋ ਗਲੋਂ ਕੂੜ ਦਾ ਫੰਦਾ, ਜੀ ਛਲਣੀ ਪਰਮਾਵੇ ਨਾ। ਖਿੜੇ ਆਨੰਦ ਲਹਿਰ ਵਿੱਚ ਰਹੀਏ, ਚੰਦਰੀ ਚਿੰਤ ਸਤਾਵੇ ਨਾ। ਖਿੜੇ ਆਨੰਦ ਲਹਿਰ ਵਿੱਚ ਰਹੀਏ, ਚੰਦਰੀ ਚਿੰਤ ਸਤਾਵੇ ਨਾ।
ਤੁਧ ਬਿਨ ਕੌਣ ਹੋ ਸਕੇ ਉਜਾਗਰ, ਤੇਰਾ ਨਾਮ ਬੜਾ ਰਤਨਾਗਰ। ਸਾਹਿਬਾ ਤੂੰ ਕਿਰਪਾ ਦਾ ਸਾਗਰ, ਆਪਣੀ ਲਹਿਰ ਬਣਾ ਲੈਣਾ। ਕਰਕੇ ਮੇਰ ਮੇਰਾ ਦਿਆ ਸਾਈਆਂ, ਆਪਣਾ ਜਸ ਕਰਵਾ ਲੈਣਾ।
ਹੋਰ ਤਾਂ ਨਹੀਂ ਕਿਸੇ ਨੇ ਬੋਲਣਾ ਹੁਣ?
ਕਰਕੇ ਮੇਰ ਮੇਰਾ ਦਿਆ ਸਾਈਆਂ, ਆਪਣਾ ਜਸ ਕਰਵਾ ਲੈਣਾ।
ਜੀ ਤੁਮ ਅਰਸ਼ ਉਡਾਏ ਰੰਕੇ, ਸੁੰਦਰ ਨੈਣ ਨਕਸ਼ ਹਨ ਬੰਕੇ।
ਹਾਂਜੀ,
ਕਰ ਦਿਓ ਦੂਰ ਹਿਰਦਿਓ ਸੰਕੇ, ਜੀ ਗਮ ਨੇੜੇ ਆਵੇ ਨਾ। ਕਰਕੇ ਮਿਹਰ ਮੇਰਾ ਦਰਸਾਈਆਂ, ਚੰਦਰੀ ਚਿਤ
ਨਾ ਨਾ ਲੋੜ ਨਹੀਂ ਹੈਗੀ।
ਆਪਣਾ ਜਸ ਕਰਵਾ ਲੈਣਾ।
ਕਰਵਾ ਲੈਣਾ।
ਕਰਕੇ ਮੇਰ ਮੇਰਾ ਦਿਆ ਸਾਈਆਂ, ਆਪਣਾ ਜਸ ਕਰਵਾ ਲੈਣਾ। ਜਰਰੇ ਜਰਰੇ ਦੇ ਵਿੱਚ ਵਸੇ, ਪਰ ਨਾ ਭੇਤ ਕਿਸੇ ਨੂੰ ਦੱਸੇ। ਫੁੱਲਾਂ ਖਾਰਾਂ ਦੇ ਵਿੱਚ ਵਸੇ, ਆਪਣੀ ਮਹਿਕ ਬਣਾ ਲੈਣਾ। ਕਰਕੇ ਮੇਰ ਮੇਰਾ ਦਿਆ ਸਾਈਆਂ, ਆਪਣਾ ਜਸ ਕਰਵਾ ਲੈਣਾ। ਕਰਕੇ ਮੇਰ ਮੇਰਾ ਦਿਆ ਸਾਈਆਂ, ਆਪਣਾ ਜਸ ਕਰਵਾ ਲੈਣਾ।
ਤੇਰੇ ਭਾਣੇ ਨੀਵੇਂ ਉੱਚੇ, ਪਾਕ ਪਲੀਤੀ ਝੂਠੇ ਸੁੱਚੇ। ਦਿਸਦਾ ਤੇਰਾ ਰੂਪ ਸਮੁੱਚੇ, ਦੁਇਤਾ ਦਿਲ ਨੂੰ ਭਾਵੇ ਨਾ। ਖਿੜੇ ਆਨੰਦ ਲਹਿਰ ਵਿੱਚ ਰਹੀਏ, ਚੰਦਰੀ ਚਿੰਤ ਸਤਾਵੇ ਨਾ।
ਖਿੜੇ ਆਨੰਦ ਲਹਿਰ ਵਿੱਚ ਰਹੀਏ, ਚੰਦਰੀ ਚਿੰਤ ਸਤਾਵੇ ਨਾ।
ਨਾਈਏ ਗਿਆਨ ਦੀ ਗੰਗਾ ਵੜ ਕੇ, ਤੇਰੇ ਨਾਮ ਦੇ ਬੇੜੇ ਚੜ ਕੇ, ਚੱਪੂ ਰਾਮ ਨਾਮ ਦਾ ਫੜ ਕੇ, ਕੁਮਰਾ ਵਿੱਚੋਂ ਬਚਾ ਲੈਣਾ। ਕਰਕੇ ਮਿਹਰ ਮੇਰਾ ਦਿਆ ਸਾਈਆਂ, ਆਪਣਾ ਜਸ ਕਰਵਾ ਲੈਣਾ। ਕਰਕੇ ਮਿਹਰ ਮੇਰਾ ਦਿਆ ਸਾਈਆਂ, ਆਪਣਾ ਜਸ ਕਰਵਾ ਲੈਣਾ।
ਸੁੰਦਰ ਹੋਵੇ ਕਾਵਿ ਦੀ ਬਾਰਿਸ਼, ਟੱਟੇ ਦਿਲ ਨੂੰ ਮਿਲ ਜੇ ਢਾਰਸ, ਸੋਨਾ ਕਰੇ ਲੋਹੇ ਨੂੰ ਪਾਰਸ, ਬੈਂਕਾ ਕੂੜ ਬਤਾਵੇ ਨਾ। ਖਿੜੇ ਆਨੰਦ ਲਹਿਰ ਵਿੱਚ ਰਹੀਏ, ਚੰਦਰੀ ਚਿੰਤ ਸਤਾਵੇ ਨਾ। ਖਿੜੇ ਆਨੰਦ ਲਹਿਰ ਵਿੱਚ ਰਹੀਏ, ਚੰਦਰੀ ਚਿੰਤ ਸਤਾਵੇ ਨਾ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਕਾਕਾ ਆਸ਼ਮੀਤ ਸਿੰਘ ਅਤੇ ਲਵਪ੍ਰੀਤ ਸਿੰਘ, ਜਿਨ੍ਹਾਂ ਨੇ ਆਪ ਜੀ ਨੂੰ ਕਵਿਤਾ ਰਾਹੀਂ ਗੁਰੂ ਕੇ ਚਰਨਾਂ ਦੇ ਨਾਲ ਜੋੜਨ ਦਾ ਯਤਨ ਕੀਤਾ ਹੈ। ਸਤਿਗੁਰੂ ਕਿਰਪਾ ਕਰਨ, ਜਿਨ੍ਹਾਂ ਜਿਨ੍ਹਾਂ ਬੱਚਿਆਂ ਨੇ ਸਤਿਗੁਰਾਂ ਦੀ ਹਜ਼ੂਰੀ ਅੰਦਰ ਹਾਜ਼ਰੀ ਭਰੀ ਹੈ, ਸਤਿਗੁਰੂ ਕਿਰਪਾ ਕਰਨ, ਸਾਰਿਆਂ ਬੱਚਿਆਂ ਨੂੰ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ, ਪੇਪਰਾਂ ਵਿੱਚੋਂ ਸਤਿਗੁਰੂ ਕਾਮਯਾਬੀਆਂ ਬਖਸ਼ਿਸ਼ ਕਰਨ, ਸਫਲਤਾ ਬਖਸ਼ਿਸ਼ ਕਰਨ। ਇਹ ਆਪਾਂ ਸਾਰਿਆਂ ਨੇ ਹੁਣ ਰਲ ਮਿਲ ਕਰਕੇ ਸਤਿਗੁਰਾਂ ਦੀ ਹਜ਼ੂਰੀ ਅੰਦਰ ਅਰਦਾਸ ਬੇਨਤੀ ਕਰਨੀ ਹੈ। ਬਹੁਤ ਬਹੁਤ ਧੰਨਵਾਦ ਹੈ ਜੀ ਸੋ ਸਮੁੱਚੇ ਸਟਾਫ ਦਾ, ਸਮੁੱਚੇ ਬੱਚਿਆਂ ਦਾ, ਜਿਨ੍ਹਾਂ ਨੇ ਜੋ ਦਾਸ ਨੂੰ ਹੁਕਮ ਲਾ ਕਰਕੇ ਜੋ ਸ੍ਰੀ ਗੁਰੂ ਨਾਨਕ ਅਕੈਡਮੀ ਵਿਖੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਦਾਸਾਂ ਕੋਲੋਂ ਆਪ ਸਤਿਗੁਰਾਂ ਨੇ ਮਿਹਰ ਭਰਿਆ ਹੱਥ ਰੱਖ ਕਰਕੇ ਕਰਵਾਏ ਨੇ। ਧੰਨਵਾਦ ਸਤਿਗੁਰਾਂ ਦਾ ਬਹੁਤ ਬਹੁਤ। ਆਓ ਹੁਣ ਰਾਮਕਲੀ ਮਹੱਲਾ ਤੀਜਾ ਆਨੰਦ ਸਾਹਿਬ ਜੀ ਦੀ ਬਾਣੀ ਦਾ ਜਾਪ ਕਰਕੇ ਫਿਰ ਆਪਾਂ ਸਤਿਗੁਰਾਂ ਦੀ ਹਜ਼ੂਰੀ ਅੰਦਰ ਅਰਦਾਸ ਬੇਨਤੀ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਨੰਦ ਸਾਹਿਬ ਰਾਮਕਲੀ ਮਹੱਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ।